ਜਲੰਧਰ ਸ਼ਹਿਰ ਵਾਸੀਆਂ ਲਈ ਅਸੀਂ ਬਲਟਨ ਪਾਰਕ ਦੇ ਵਿੱਚ ਅਸੀਂ ਫਿਰ ਹੇਰਾ ਫੇਰੀ ਮੂਵੀ ਵਾਲੀ ਰਾਇਲ Circus ਲੈ ਕੇ ਆਏ ਹਾਂ ਤੇ ਨਾਲ ਅਸੀਂ ਬਹੁਤ ਹੀ ਵਧੀਆ ਧਮਾਲ ਕਰਦੇ ਇੱਕ ਅਜੂਬੇ ਦੇ ਸੋਚ ਦੇ ਵਿੱਚ ਇੱਕ ਬਹੁਤ ਨਵੀਂ ਚੀਜ਼ਾਂ ਦੇ ਵਿੱਚ ਇੱਥੇ ਬਲਟਨ ਪਾਰਕ ਜਲੰਧਰ ਸ਼ਹਿਰ ਵਾਸੀਆਂ ਲਈ ਇੱਕ ਨਵਾਂ ਸਰਪ੍ਰਾਈਜ਼। ਇੱਥੇ ਜੋ ਅਸੀਂ ਲੰਡਨ ਕਾਰਨੀਵਲ ਤੇ ਨਾਲ ਉੱਥੇ ਲੰਡਨ ਸਨੋ ਸਿਟੀ, ਜਿਹਦੇ 'ਚ ਲੰਡਨ ਬ੍ਰਿਜ ਸਪੈਸ਼ਲਿਸਟ ਉਹਦੀ ਜੋ ਤੁਹਾਨੂੰ ਬਾਹਰ ਹੀ ਦੇਖਣ ਨੂੰ ਮਿਲੂਗਾ, ਜਿਹਦੇ 'ਚ ਦੇਖਣ ਦੀ ਤੁਹਾਨੂੰ ਲੰਡਨ ਵਿੱਚ ਦੇਖਣ ਲਈ ਕੋਈ ਵੀ ਇਹ ਲੰਡਨ ਸਿਟੀ ਦੇਖਣ ਲਈ ਕੋਈ ਵੀ ਟਿਕਟ ਨਹੀਂ ਦੇਣੀ ਪਊਗੀ। ਤੁਸੀਂ ਬਾਹਰ ਹੀ ਉਹਦੇ ਖੜ੍ਹ ਕੇ ਆਪਣਾ ਫ੍ਰੀ 'ਚ ਵੀ ਉਹਦੀਆਂ ਟਿਕਟਾਂ ਵਗੈਰਾ ਕਰਵਾ ਸਕਦੇ ਹੋ। ਤੇ ਲੋਕਾਂ ਦੇ ਲਈ ਇਸ ਵਿੱਚ ਹੋਰ ਵੀ ਕਈ ਨਵੀਆਂ ਚੀਜ਼ਾਂ ਦੇਖਣ ਨੂੰ ਲਿਆਵਾਂਗੇ, ਜਿੱਦਾਂ ਮਰਮੇਡ ਸ਼ੋਅ ਹੈ, live mermaid show film scenes ਦੇ ਵਿੱਚ। ਫਿਲੀਪੀਨਸ ਇੱਦਾਂ ਦੀ ਸਿਟੀ ਹੈ ਜਿਸ ਵਿੱਚ ਬੱਚਿਆਂ ਨੂੰ ਤੈਰਨਾ ਸਿਖਾਇਆ ਜਾਂਦਾ, ਪਾਣੀ ਦੇ ਵਿੱਚ ਰਹਿਣਾ ਸਿਖਾਇਆ ਜਾਂਦਾ ਕਿ ਬੱਚੇ ਉੱਥੇ ਸਕੂਲਸ ਨੇ, ਅਲੱਗ-ਅਲੱਗ ਚੀਜ਼ਾਂ ਨੇ ਜਿਹਦੇ 'ਚ ਬੱਚਿਆਂ ਨੂੰ ਜਾਂਦੇ ਨੇ। ਉਹੀ ਚੀਜ਼ ਅਸੀਂ ਇੱਥੇ ਜਲੰਧਰ ਵਾਸੀਆਂ ਲਈ ਜਲੰਧਰ ਸਿਟੀ 'ਚ ਲੈ ਕੇ ਆਏ ਹਾਂ ਕਿ ਜੋ ਅਸੀਂ ਫਿਲੀਪੀਨਸ ਜਾ ਨਹੀਂ ਸਕਦੇ ਜਾਂ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਲਾਈਵ ਉਸ ਆਪਣੇ ਆਰਟਿਸਟ ਨੂੰ ਇੱਥੇ ਦੇਖ ਸਕਦੇ ਨੇ। ਕੋਈ ਉਹਦਾ ਟੀ ਵੀ ਜਾਂ ਆਈ ਵੀ ਦੇ ਉਹਦੇ ਉਹ ਨਹੀਂ ਹੈ, ਇੱਥੇ ਲਾਈਵ ਉਹ ਆਰਟਿਸਟ ਆਉਣਗੇ ਅਤੇ ਆ ਕੇ ਆਪਣਾ ਇੱਥੇ ਪ੍ਰੋਗਰਾਮ ਕਰਨਗੇ ਅਤੇ ਲੋਕਾਂ ਨੂੰ ਦੇਖਣ ਨੂੰ ਮਿਲੂਗਾ। ਹੋਰ ਵੀ ਇਸ ਵਿੱਚ ਤੁਹਾਨੂੰ ਕਈ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੂਗਾ, ਫਾਈਬਰ ਗੇਟਿੰਗ ਮਿਲੂਗੀ, ਫਾਈਬਰ ਪੂਰਾ ਸਾਰਾ ਸਮਾ ਵਿੱਚ ਨਾਇਗਰਾ ਫਾਲ ਦੇਖਣ ਨੂੰ ਮਿਲੂਗਾ। ਇੱਕ ਆਪਾਂ ਕਹਿੰਦੇ ਕਿ ਅਸੀਂ ਆਰਟੀਫਿਸ਼ਅਲ ਕੋਈ ਵੀ ਚੀਜ਼ ਰੈਡੀ ਕਰਦੇ ਹਾਂ, ਉਸਦਾ ਆਰਟੀਫਿਸ਼ਅਲ ਪ੍ਰੂਫ ਖੂਬਿਆ ਖੂਬ ਰੂਪ ਫਾਈਬਰ ਦੇ ਵਿੱਚ ਰੈਡੀ ਹੋਇਆ ਹੋਇਆ। ਡੇਢ ਸੌ ਫਿਟ ਦੇ ਵਿੱਚ ਤੁਹਾਨੂੰ ਇੱਥੇ ਨਾਇਗਰਾ ਫਾਲ ਦੇਖਣ ਨੂੰ ਮਿਲੂਗਾ ਅਤੇ ਉਸ ਵਿੱਚ ਕਈ ਹੋਰ ਸਨੋ ਸਿਟੀ ਵੀ ਦੇਖਣ ਨੂੰ ਮਿਲੂਗੀ। ਸਨੋ ਸਿਟੀ ਦੇ ਵਿੱਚ ਟੈਂਪਰੇਚਰ ਵੀ ਪ੍ਰੋਪਰ ਉਹੀ ਸਨੋ ਵਾਲਾ ਕੀਤਾ ਜਾਊਗਾ ਕਿ ਜਿਸ ਵਿੱਚ ਲੋਕਾਂ ਨੂੰ ਪੂਰਾ ਗਰਮੀ ਦੇ ਵਿੱਚ ਵੀ ਠੰਡਕ ਦਾ ਮਾਹੌਲ ਮਿਲ ਸਕੇ ਅਤੇ ਅਸੀਂ ਲੰਡਨ ਦੀ ਜਿੱਦਾਂ ਵਾਦੀਆਂ 'ਚ ਘੁੰਮ ਰਹੇ ਹਾਂ ਜਾਂ ਕਸ਼ਮੀਰ ਦੀ ਵਾਦੀਆਂ 'ਚ ਘੁੰਮ ਰਹੇ ਹਾਂ, ਉਹ ਸਾਰੀ ਚੀਜ਼ਾਂ ਦਾ ਆਨੰਦ ਤੁਹਾਨੂੰ ਇੱਥੇ ਜਲੰਧਰ ਸ਼ਹਿਰ ਬਲਟਨ ਪਾਰਕ ਵਿੱਚ ਦੇਖਣ ਨੂੰ ਮਿਲੂਗਾ। ਅਤੇ ਹੋਰ ਵੀ ਕਈ ਡਿਜ਼ਨੀ ਵਰਲਡ ਤੋਂ ਕਈ ਨਵੇਂ ਝੂਲੇ ਇੱਥੇ ਲਿਆਏ ਗਏ ਨੇ ਜੋ ਜਲੰਧਰ ਸ਼ਹਿਰ ਵਿੱਚ ਸੋਢਲ ਮੇਲੇ ਕਿਸੇ ਵੀ ਮੇਲੇ ਦੇ ਵਿੱਚ ਅੱਜ ਤੱਕ ਪਹਿਲੇ ਕਦੀ ਨਹੀਂ ਲੱਗੇ, ਜਿਸ ਦਾ ਨਾਮ ਹੈਗਾ ਰੇਂਜਰ ਝੂਲਾ ਹੋ ਗਿਆ, ਟਾਵਰ ਝੂਲਾ ਹੋ ਗਿਆ, ਸੁਨਾਮੀ ਝੂਲਾ ਹੋ ਗਿਆ, ਜੋ ਡਿਜ਼ਨੀ ਵਰਲਡ ਤੋਂ ਬੰਬੇ ਤੋਂ ਸਪੈਸ਼ਲ ਇੱਥੇ ਜਲੰਧਰ ਸ਼ਹਿਰ ਬਲਟਨ ਪਾਰਕ 'ਚ ਲੈ ਕੇ ਆਏ ਹਾਂ। ਅਤੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਕਿ ਵੱਧ ਤੋਂ ਵੱਧ ਇਸ ਦਾ ਆ ਕੇ ਆਨੰਦ ਮਾਣੋ, ਜਿਸ ਦੀ ਓਪਨਿੰਗ ਕੱਲ੍ਹ ਕਰਵਾਈ ਜਾਈਏ ਕੱਲ੍ਹ ਕਰਵਾਈ ਜਾ ਰਹੀ ਹੈ ਪੱਚੀ ਤਰੀਕ ਨੂੰ। Circus ਦੀ ਓਪਨਿੰਗ ਵੀ ਕੱਲ੍ਹ ਕਰਵਾਈ ਜਾਊਗੀ, ਜਿਸ ਦੇ ਤਿੰਨ ਸ਼ੋਅ ਹੋਣਗੇ। ਇੱਕ ਪਹਿਲਾ ਸ਼ੋਅ ਸ਼ਾਮੀ ਪੰਜ ਵਜੇ, ਦੂਜਾ ਸ਼ੋਅ ਸ਼ਾਮੀ ਸੱਤ ਵਜੇ, ਤੀਜਾ ਸ਼ੋਅ ਸ਼ਾਮੀ ਨੌ ਵਜੇ। ਕੱਲ੍ਹ ਪੱਚੀ ਤਰੀਕ ਨੂੰ ਸਿਰਫ ਇੱਕ ਸ਼ੋਅ ਚਲਾਇਆ ਜਾਊਗਾ ਸੱਤ ਵਜੇ। ਦਿਨੇਸ਼ ਢੱਲ ਜੀ ਅਤੇ ਗੌਤਮ ਜੈਨ ਕਮਿਸ਼ਨਰ ਕਾਰਪੋਰੇਸ਼ਨ ਜਲੰਧਰ ਜੀ ਵੱਲੋਂ ਅਤੇ ਹਲਕਾ ਇੰਚਾਰਜ ਨਾਰਥ ਆਮ ਆਦਮੀ ਪਾਰਟੀ ਵੱਲੋਂ ਇਸ ਦੀ ਕੱਲ੍ਹ ਓਪਨਿੰਗ ਕਰਵਾਈ ਜਾਊਗੀ। ਅਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਵੱਧ ਚੜ੍ਹ ਕੇ ਇਸ ਦਾ ਆ ਕੇ ਆਨੰਦ ਮਾਣੋ।
ਸਰ, ਇਹਦੇ ਵਿੱਚ ਆਰਟਿਸਟ ਬਾਹਰੋਂ ਵੀ ਹੈਗੇ?
ਹਾਂਜੀ ਸਰ, ਇਸ ਵਿੱਚ ਕਈ ਆਰਟਿਸਟ ਬਾਹਰੋਂ ਹੈਗੇ ਨੇ, ਅਫਰੀਕਨ ਆਰਟਿਸਟ ਹੈਗੇ ਨੇ, ਮਨੀਪੁਰਮ ਆਰਟਿਸਟ ਹੈਗੇ ਨੇ, ਚਾਈਨੀਜ਼ ਆਰਟਿਸਟ ਹੈਗੇ ਨੇ। ਸੁਰੱਖਿਆ ਲਈ ਵੀ ਇਹਦੇ 'ਚ ਪੂਰੇ ਪ੍ਰਬੰਧ ਨੇ। ਆਪਣੇ ਡਿਵੀਜ਼ਨ ਨੰਬਰ ਇੱਕ ਵੱਲੋਂ ਵੀ ਪੂਰੀ ਸਿਕਿਉਰਿਟੀ ਕੱਲ੍ਹ ਵੀ ਲਗਾਈ ਗਈ ਹੈ, ਰੈਗੂਲਰ ਲਗਾਈ ਜਾ ਰਹੀ। ਉਹਨਾਂ ਵੱਲੋਂ ਅੰਦਰ ਚੌਂਕੀ ਪੋਸਟ ਵੀ ਬਣਾਈ ਗਈ ਹੈ। ਸੈਕਿੰਡਲੀ, ਸਾਡੇ ਵੱਲੋਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਵੀ ਰੱਖੀ ਜਾਂਦੀ ਹੈ। ਫਤਿਹ ਸਿਕਿਉਰਿਟੀ, ਭੁੱਲਰ ਸਿਕਿਉਰਿਟੀ ਵੱਲੋਂ ਕੰਟਰੈਕਟ ਦਿੱਤਾ ਹੋਇਆ, ਜਿਹੜੇ ਸਿਕਿਉਰਿਟੀ ਗਾਰਡਸ ਪ੍ਰੋਪਰ ਹੁੰਦੇ ਨੇ। ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਆਪਣਾ ਖੁਦ ਦਾ ਸੈਟਅਪ ਹੈ ਥਰਟੀ ਟੂ ਕੈਮਰੇਜ਼ ਦਾ, ਜਿਹੜਾ ਪ੍ਰੋਪਰ ਏਰੀਆ ਨੂੰ ਅੰਦਰ ਪੂਰਾ ਕਵਰ ਕਰਦਾ ਹੈ।
ਜਿਵੇਂ ਝੂਲੇ ਵਗੈਰਾ ਜਿਹੜੇ ਆ ਰਹੇ ਨੇ, ਉਹਨਾਂ ਦੇ ਕਿਉਂਕਿ ਕੋਈ ਅਣਹੋਣੀ ਨਾ ਵਾਪਰੇ, ਉਹਦੇ ਲਈ ਤੁਸੀਂ ਤੁਹਾਡੇ ਵੱਲੋਂ ਕੀ?
ਸਰ, ਇਹ ਸਾਰੇ ਪ੍ਰੋਪਰ ਸੀਟ ਬੈਲਟਸ ਵਾਲੇ ਰਾਈਡਸ ਹੁੰਦੀਆਂ ਨੇ। ਇਹਦੇ 'ਚ ਕੋਈ ਉਹ ਰਾਈਡਸ ਨਹੀਂ ਹੈ ਮੇਲੇ ਲਈ ਆਪਾਂ ਜਿਹੜੇ ਨਵੀਆਂ ਲੱਗਦੀਆਂ ਜਿੰਨੀਆਂ ਸੁਨਾਮੀ ਵਗੈਰਾ ਜੋ ਵੀ ਰਾਈਡਸ ਨੇ, ਸਾਰੀਆਂ ਪ੍ਰੋਪਰ ਸੀਟ ਬੈਲਟਸ ਤੇ ਪੂਰੀ ਸੇਫਟੀ ਨਾਲ ਹੁੰਦੀਆਂ। ਇਹਨਾਂ ਦੀ ਪਰਮਿਸ਼ਨ ਵੀ ਵੈਸੇ ਵੀ ਪੰਜਾਬ ਰੋਡਵੇਜ਼ ਤੇ ਦੂਜਾ ਪੀ ਡਬਲਯੂ ਡੀ ਵੱਲੋਂ ਫਿਟਨੈਸ ਇਲੈਕਟ੍ਰੀਕਲ ਐਂਡ ਮਕੈਨੀਕਲ ਦੋਨਾਂ ਵੱਲੋਂ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਹੀ ਇਹਨੂੰ ਸਟਾਰਟ ਕੀਤਾ ਜਾਂਦਾ। ਅੱਜ ਵੀ ਜਦੋਂ ਤੁਸੀਂ ਦੇਖੋਗੇ ਉਧਰ ਜਾ ਕੇ, ਹੁਣ ਆਪਾਂ ਦਿਖਾਵਾਂਗੇ, ਉਸ ਵਿੱਚ ਸਾਰੇ ਮੁਲਾਜ਼ਮ ਤੋਂ ਵੀ ਅਰਥਿੰਗਸ ਵਗੈਰਾ ਕਰ ਰਹੇ ਨੇ, ਪਲੱਸ ਪੀ ਡਬਲਯੂ ਡੀ ਵਾਲੇ ਮਹਿਕਮੇ ਵਾਲੇ ਹੋਏ ਨੇ, ਉਹ ਸਾਰੇ ਝੂਲੇ ਨੂੰ ਟਰਾਈ ਚਲਾ ਚਲਾ ਕੇ ਟਰਾਈ ਕਰ ਰਹੇ ਨੇ। ਜਦੋਂ ਉਹਨਾਂ ਵੱਲੋਂ ਫਸਟ ਹੀ ਟਰਾਈ ਕੀਤਾ ਜਾਂਦਾ, ਫਿਰ ਸੈਕਿੰਡਲੀ ਇਹਨੂੰ ਚਲਾਇਆ ਜਾਂਦਾ।
ਸਰ, Circus ਵਿੱਚ ਐਨੀਮਲ ਕਿਹੜੇ ਕਿਹੜੇ ਤੁਸੀਂ ਅ, ਲੈ?
ਸਰ, ਐਨੀਮਲਸ ਜਿੱਦਾਂ ਗੌਰਮੈਂਟ ਵੱਲੋਂ ਅਪੀਲ ਕੀਤੀ ਗਈ ਸੀ, ਉਹਦੇ ਵਿੱਚ ਐਨੀਮਲਸ ਖਤਮ ਹੋ ਗਏ ਹੋਏ ਨੇ ਸਾਰੇ, ਬੰਬੇ ਜੂਸ ਵਗੈਰਾ ਜਮ੍ਹਾਂ ਹੋਏ ਨੇ। ਅਸੀਂ ਬੱਚਿਆਂ ਨੂੰ ਹੁਣ ਲੋਕਾਂ ਨੂੰ ਬੱਚਿਆਂ ਨੂੰ ਕਿੱਦਾਂ ਪਤਾ ਲੱਗੂਗਾ ਕਿਹੜਾ ਡਾਇਨਾਸੌਰ ਹੁੰਦਾ ਸੀ, ਗੁਰਿੱਲਾ ਕੀ ਹੁੰਦਾ ਸੀ, ਹਾਥੀ ਕੀ ਹੁੰਦਾ ਸੀ?
ਮੇਰਾ ਮੇਨ ਹੈ ਜੀ।
ਸਾਇੰਟੀਫਿਕ ਤੌਰ ਤੇ ਬੱਚਿਆਂ ਨੂੰ ਸਿਰਫ ਕਿਤਾਬਾਂ 'ਚ ਜਾਂ ਟੀਵੀਆਂ 'ਚ ਦੇਖਣ ਨੂੰ ਮਿਲਦਾ। ਅਸੀਂ ਇੱਥੇ ਇੱਕ ਮਾਡਲਸ ਲੈ ਕੇ ਆਏ ਹਾਂ, ਜਿੱਦਾਂ ਇਲੈਕਟ੍ਰੋਨਿਕਸ ਮਾਡਲਸ ਹੈ ਡਾਇਨਾਸੌਰ ਦੇ ਵੀ, ਹੋਰ ਵੀ ਡਰੈਸਿਸ ਹੈ ਅਲੱਗ-ਅਲੱਗ ਗੁਰਿੱਲਾਸ ਵਗੈਰਾ ਦੀਆਂ, ਜਿਹੜੇ 'ਚ ਲਾ ਕੇ ਬੱਚਿਆਂ ਨੂੰ ਸੇਮ ਉਹੀ ਫੀਲ ਮਿਲਦੀ ਹੈ, ਉਹੀ ਸਾਊਂਡ ਇਫੈਕਟ ਮਿਲਦਾ, ਬੱਚੇ ਨੂੰ ਪਤਾ ਪੈਂਦਾ ਕਿ ਕੀ ਸੀ, ਕੀ ਗੁਰਿੱਲਾ ਸੀ, ਕੀ ਡਾਇਨਾਸੌਰ ਸੀ। ਜੋ ਜਾਨਵਰ ਆਪਣੇ ਤੋਂ ਅਲੋਪ ਵੀ ਹੋ ਚੁੱਕੇ ਨੇ, ਉਹ ਸਾਰੀਆਂ ਚੀਜ਼ਾਂ ਬੱਚਿਆਂ ਨੂੰ ਇੱਥੋਂ ਦੇਖਣ ਨੂੰ ਮਿਲਦੀਆਂ ਤੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ।
ਇਹ ਇਹ Circus ਜਿਹੜੀ ਜਲੰਧਰ 'ਚ ਪਹਿਲਾਂ ਵੀ ਹੋਈ ਹੈ ਕਿ ਪਹਿਲੀ ਵਾਰ?
ਸਰ, ਟਾਈਮਿੰਗ ਵਗੈਰਾ ਕੀ ਹੈ ਇਹਦਾ?
ਨਹੀਂ ਸਰ, ਇਹ ਪਹਿਲੀ ਵਾਰੀ ਲੱਗ ਰਹੀ ਹੈ ਜਲੰਧਰ ਵਾਸੀਆਂ ਲਈ ਬਲਟਨ ਪਾਰਕ ਦੇ ਵਿੱਚ, ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਵੱਧ ਚੜ੍ਹ ਕੇ ਇਸ ਦਾ ਆ ਕੇ ਆਨੰਦ ਮਾਣੋ। Circus ਦੀ ਜਿਹੜੀ ਟਾਈਮਿੰਗ ਹੋਇਆ ਕਰੂਗੀ, ਰੈਗੂਲਰ ਤਿੰਨ ਸ਼ੋਅ ਹੋਇਆ ਕਰਨਗੇ, ਸ਼ਾਮ ਨੂੰ ਪੰਜ ਵਜੇ, ਸੱਤ ਵਜੇ ਤੇ ਨੌ ਵਜੇ। ਜਿਹੜੀ ਮੇਲੇ ਦੀ ਟਾਈਮਿੰਗ ਹੋਊਗੀ, ਉਹ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਹੋਇਆ ਕਰੂਗਾ, ਤੇ ਵੱਧ ਚੜ੍ਹ ਕੇ ਲੋਕ ਇਸ ਦਾ ਆ ਕੇ ਆਨੰਦ ਮਾਣ ਸਕਦੇ ਨੇ।
ਕੀ ਟਿਕਟ ਪ੍ਰਾਈਸ
ਟਿਕਟ
ਤੁਸੀਂ ਨਿਆਗਰਾ
ਐਂਟਰੀ ਫੀਸ ਵਗੈਰਾ ਜਾਂ ਕੁਝ ਚੀਜ਼
ਵਗੈਰਾ ਕੀ ਹੈ ਸਰ?
ਫਾਲ ਦੀ ਗੱਲ, ਉਹ ਪਹਿਲੋਂ ਵੀ ਜਿਹੜਾ
ਹੈਗੀ, ਉਹਦੇ ਬਾਰੇ ਥੋੜ੍ਹਾ ਡਿਸਕਲੋਜ਼ ਕਰ ਦਿਓ।
ਕੀ ਟਿਕਟ ਵਗੈਰਾ ਤੁਹਾਡੀ ਰਹੂਗੀ?
ਕਿ ਅ, ਖਾਲਸਾ ਸਕੂਲ ਦੇ ਵਿੱਚ ਚੱਲ ਰਿਹਾ।
ਵੀਰੇ, ਆਪਾਂ ਨੂੰ ਉਹਦਾ ਪਤਾ ਨਹੀਂ, ਆਪਣਾ ਪੂਰਾ ਫਾਈਬਰ ਮਾਡਲ ਹੈ। ਉਹ ਆਪਾਂ ਜਿੱਦਾਂ ਇੱਕ ਮੇਨਟੇਨ ਕਰਦੇ, ਉੱਪਰੋਂ ਪਾਣੀ ਸਿੱਟਣਾ ਨਾਇਗਰਾ ਫਾਲ ਨਹੀਂ ਹੁੰਦਾ। ਇਹ ਫਾਈਬਰ ਮਾਡਲ ਹੈ, ਜਿਸ ਵਿੱਚ ਪ੍ਰੋਪਰ ਤੁਹਾਨੂੰ ਆਈਏ ਦੇ ਵਿੱਚ ਉਹਦੀ ਵੀਡੀਓਜ਼ ਵਗੈਰਾ ਵੀ ਦਿਖੂਗੀਆਂ ਤੇ ਸਾਰਾ ਕੁਝ ਪ੍ਰੋਪਰ ਉਹਦੀ ਫੀਲ ਵੀ ਆਊਗੀ।
ਸਰ, ਕੋਸਟ ਕੀ ਰੱਖੀ ਹੈ ਜੀ?
ਕੀ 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 ਟਿਕਟ ਕੀ ਰਹੂਗੀ ਤੁਹਾਡੀ?
ਕੋਸਟ ਕੀ ਰੱਖੀ ਹੈ?
ਸਰ, ਨਾਰਮਲ ਟਿਕਟਸ ਰੱਖੀਆਂ ਹੋਈਆਂ ਕਿਸੇ ਵੀ ਚੀਜ਼ ਦੀ। Circus ਦੀ ਵੀ ਟਿਕਟ ਨਾਰਮਲ ਹੈ, ਸੌ, ਡੇਢ ਸੌ, ਦੋ ਸੌ। ਇੱਦਾਂ ਹੀ ਮੇਲੇ ਦੇ ਵਿੱਚ ਵੀ ਪੰਜਾਹ ਰੁਪਏ ਦੀ ਟਿਕਟ ਹੈ, ਕੋਈ ਹੈਵੀ ਟਿਕਟਸ ਨਹੀਂ ਹੈ। ਝੂਲਿਆਂ ਦੀ ਵੀ ਟਿਕਟਸ ਵੀ ਬਹੁਤ ਨਾਰਮਲ ਰੱਖੀਆਂ ਹੋਈਆਂ, ਪੰਜਾਹ ਰੁਪਏ, ਅੱਸੀ ਰੁਪਏ, ਸੌ ਰੁਪਏ, ਜਿਸ ਵਿੱਚ ਕਿਸੇ ਵੀ ਬੰਦੇ ਦੀ ਕੋਈ ਜੇਬ ਨਾ ਹਿੱਲੇ ਤੇ ਆਰਾਮ ਨਾਲ ਆ ਕੇ ਨਾਰਮਲ ਪਬਲਿਕ ਇਸ ਦਾ ਆਨੰਦ ਮਾਣ ਸਕਣ।
ਸਰ, ਪੱਚੀ ਤਰੀਕ ਤੋਂ ਲੈ ਕੇ ਕਦੋਂ ਤੱਕ ਮਤਲਬ?
ਸਰ, ਇਹ ਵਨ ਮੰਥ ਲਈ ਹੈ ਅਸੀਂ ਲਗਾਇਆ ਗਿਆ ਹੈ। ਬਾਕੀ ਜਿੱਦਾਂ ਲੋਕਾਂ ਦਾ ਜੋ ਰੁਝਾਨ ਮਿਲੂਗਾ, ਉਸ ਹਿਸਾਬ ਨਾਲ ਇਸ ਨੂੰ ਅੱਗੇ ਪਿੱਛੇ ਵਧਾਇਆ ਜਾ ਸਕਦਾ ਹੈ।
Circus ਕਿੰਨੀ ਦੇਰ ਤੋਂ ਕਿੰਨੀ ਤਰੀਕ ਤੱਕ ਚੱਲੇਗੀ?
ਸਰ, Circus ਵੀ ਪੱਚੀ ਤਰੀਕ ਨੂੰ ਸਟਾਰਟ ਜਾਈ ਹੋਊਗੀ, ਇੱਕ ਮੰਥ ਲਈ ਹੈ, ਫਿਰ ਅੱਗੇ ਜੋ ਵਧਾਉਣਾ ਉਹਦਾ ਸਮਾਂ ਅਲੱਗ ਦੁਆਰਾ ਤੋਂ ਦੱਸਿਆ ਜਾਊਗਾ।
ਜਿਵੇਂ ਗਰਮੀ ਦਾ ਮੌਸਮ ਹੈ ਤੇ ਬਰਸਾਤ ਦਾ ਵੀ ਅੱਗੇ ਮੌਸਮ ਹੈ, ਉਹਦੇ ਲਈ ਕੀ ਤੁਹਾਡੇ
ਸਰ, ਵਾਟਰਪ੍ਰੂਫ ਤੰਬੂ ਹੈ, ਸੈਕਿੰਡਲੀ ਅੰਦਰ ਕੂਲਰਸ ਵਗੈਰਾ ਲੱਗੇ ਹੋਏ ਨੇ, ਫੈਨਸ, ਕੂਲਰ ਸਾਰਾ ਕੁਝ ਲੱਗੇ ਹੋਏ ਨੇ, ਕਿਸੇ ਨੂੰ ਉਹਦੇ ਤੋਂ ਨਹੀਂ। ਨਾਲੇ ਜਿਸ ਤਰ੍ਹਾਂ ਜਿਹੜਾ ਅਸੀਂ ਸਨੋ ਵਰਲਡ ਲੈ ਕੇ ਆਏ ਨਾ, ਉਹ ਫੁੱਲ ਏਸੀ ਹੈ, ਕੁਝ ਕਿਸੇ ਨੂੰ ਵੀ ਕੋਈ ਗਰਮੀ ਦਾ ਉਹ ਨਹੀਂ ਹੈ।
ਕਿੰਨੇ ਕੁ ਲੋਕਾਂ ਦੇ ਬੈਠਣ ਦਾ ਅਰੇਂਜਮੈਂਟ?
ਸਰ, ਅੰਦਰ ਤਿੰਨ ਸੌ ਤੋਂ ਚਾਰ ਸੌ ਲੋਕਾਂ ਦੇ ਬੈਠਣ ਦੀ ਸੀਟਿੰਗਸ ਹੈਗੀਆਂ ਨੇ। ਜੇ ਇੱਕ ਕਲਾਸ ਦੇ ਵਿੱਚ ਜਿੱਦਾਂ ਦੋ ਸੌ ਰੁਪਏ ਦੀ ਟਿਕਟ ਹੋ ਗਈ, ਉਹਦੇ 'ਚ ਡੇਢ ਸੌ ਵਾਲੀ ਟਿਕਟ 'ਚ ਵੀ ਇੱਦਾਂ ਹੀ, ਸੌ ਵਾਲੀ ਟਿਕਟ 'ਚ ਵੀ ਇੱਦਾਂ, ਤਿੰਨ ਤਰ੍ਹਾਂ ਦੇ ਅੱਗੇ ਤਿੰਨ ਮੈਸ਼ਰਡ ਕੀਤਾ ਹੁੰਦਾ, front, second row, third row, ਜਿਸ ਵਿੱਚ ਆ ਕੇ ਲੋਕੀ ਆਪਣੇ ਹਿਸਾਬ ਨਾਲ ਟਿਕਟਸ ਲੈ ਕੇ ਉਹ 'ਚ ਆਰਾਮ ਨਾਲ ਬੈਠ ਸਕਦੇ ਨੇ।
ਬਹੁਤ ਸਾਰੀਆਂ ਕਲਾ ਜਿਹੜੀਆਂ ਪੰਜਾਬ ਦੇ ਵਿੱਚ।
ਵਰਿੰਦਰ ਜੀ, ਜਿਵੇਂ ਮਤਲਬ ਗਰਮੀ ਦਾ ਮਾਹੌਲ ਪੈਦਾ ਹੋਇਆ, ਗਰਮੀ ਜਲੰਧਰ ਵੀ ਲਿਖਿਆ, ਸਾਰੇ ਪੰਜਾਬ 'ਚ ਹੀ ਗਰਮੀ ਦਾ ਮਾਹੌਲ ਬਹੁਤ ਜ਼ਿਆਦਾ, ਹੁੰਮਸ ਬਹੁਤ ਜ਼ਿਆਦਾ ਹੋ ਰਹੀ ਹੈ।
ਜਿਹੜਾ ਕੋਈ ਜਿਹੜਾ Circus ਵੇਖਣ ਆਉਂਦਾ ਆ ਰਿਹਾ ਜਾਂ ਕੋਈ ਅੰਦਰ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਜਾਂ ਮ- ਮੰਨ ਲਓ ਜਿੱਦਾਂ ਕੋਈ ਘਬਰਾਹਟ ਮਹਿਸੂਸ ਕਰਦਾ, ਕੋਈ ਇੱਦਾਂ ਕੋਈ ਚਾਂਸ ਹੁੰਦਾ ਕਿ ਤੁਸੀਂ ਕੋਈ ਫਸਟ ਏਡ ਵਗੈਰਾ ਰੱਖੀ ਹੁੰਦੀ?
ਸਰ, ਫਸਟ ਏਡ ਵਗੈਰਾ ਰੱਖੀ ਹੁੰਦੀ ਹੈ, ਨਹੀਂ ਤਾਂ ਵੈਸੇ ਕੋਈ ਇੱਦਾਂ ਦੀ ਚਿੰਤਾ ਲੈਣ ਦੀ ਲੋੜ ਨਹੀਂ ਹੁੰਦੀ, ਕਿਉਂ ਕਰਕੇ ਫਸਟ ਏਡਸ ਵੀ ਹੁੰਦੀ ਹੈ ਸਾਡੇ ਕੋਲੋਂ, ਉੱਦਾਂ ਵੀ ਸਾਰੀ ਫੈਸਿਲਿਟੀਜ਼ ਹੁੰਦੀ ਹੈ।
ਕਿੱਥੇ ਲੈ ਕੇ?
ਨਾਲੇ ਇਹਦੇ 'ਚ ਪੂਰਾ ਜਿਹੜਾ ਹੈ ਵੈਸੇ ਵੀ ਤੰਬੂ ਪੂਰਾ ਹਵਾਦਾਰ ਹੁੰਦਾ, ਕੂਲਰਸ ਵਗੈਰਾ ਲੱਗੇ ਹੁੰਦੇ ਨੇ, ਇੱਦਾਂ ਘਬਰਾਹਟ ਵਾਲੀ ਕੋਈ ਗੱਲ ਨਹੀਂ। ਤਾਂ ਹੀ ਅਸੀਂ ਜਿਹੜੇ ਵੀ ਕਰਦੇ ਹਾਂ ਇਸ ਗਰਮੀਆਂ ਦੇ ਮੌਸਮ 'ਚ ਈਵਨਿੰਗ ਸ਼ੋਅ ਹੀ ਕਰਦੇ ਹਾਂ, ਨਹੀਂ ਤਾਂ ਵੈਸੇ ਜਦੋਂ ਅਸੀਂ ਹੋਰ ਕਿਤੇ Circus ਵਗੈਰਾ ਲਗਾਉਂਦੇ ਹਾਂ ਜਾਂ ਵੈਦਰ ਹੋਰ ਹੁੰਦਾ ਵਾ, ਉਦੋਂ ਦੁਪਹਿਰੇ ਇੱਕ ਵਜੇ ਤੋਂ ਸਟਾਰਟ ਕਰੀਦਾ। ਇਸ ਲਈ ਅਸੀਂ ਇੱਥੇ ਜਿਹੜੀ ਟਾਈਮਿੰਗਸ ਰੱਖੀ ਦੀ ਉਹ ਸ਼ਾਮ ਨੂੰ ਪੰਜ ਵਜੇ ਰੱਖੀ ਦੀ ਹੈ, ਮੌਸਮ ਨੂੰ ਦੇਖਦੇ ਹੋਏ ਕਿ ਕਿਸੇ ਲੋਕਾਂ ਨੂੰ ਪਰੇਸ਼ਾਨੀ ਵੀ ਨਾ ਆਉਣ, ਜਿਹੜੇ ਲੋਕ ਬਾਹਰੋਂ ਵੀ ਆ ਰਹੇ ਨੇ, ਚਾਹੇ ਪਿੰਡੋਂ ਆ ਰਹੇ ਨੇ, ਚਾਹੇ ਕਿਤੋਂ ਦੂਰੋਂ ਆ ਰਹੇ ਨੇ, ਉਹ ਆ ਕੇ ਇਸ ਦਾ ਆਰਾਮ ਨਾਲ ਆਨੰਦ ਮਾਣ ਸਕਣ ਕਿ ਕਿਸੇ ਨੂੰ ਕੋਈ।
ਬਹੁਤ ਸਾਰੀਆਂ ਪੁਰਾਤਨ ਕਲਾ ਜਿਹੜੀਆਂ ਉਹ ਗਾਇਬ ਹੋ ਗਈਆਂ, ਇਹਨੂੰ ਜਿਉਂਦਾ ਰੱਖਣ ਲਈ ਤੁਸੀਂ ਸਰਕਾਰ ਤੋਂ ਕਿੱਦਾਂ ਦੀ ਸਹਿਯੋਗ ਦੀ ਮੰਗ ਕਰਦੇ ਆ?
ਬੱਚਿਆਂ ਲਈ ਕੀ ਖਾਸ ਹੈ?
ਸਰਕਾਰ ਤੋਂ ਹੀ ਸਹਿਯੋਗ ਮੰਗਦੇ ਆ ਜੀ, ਪਹਿਲਾਂ ਤਾਂ ਲੋਕਾਂ ਤੋਂ ਸਹਿਯੋਗ ਮੰਗਦੇ ਆ ਕਿ ਵੱਧ ਚੜ੍ਹ ਕੇ ਇਸ ਦਾ ਆਨੰਦ ਮਾਣੋ। ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਅੱਗੇ ਲੱਖਾਂ ਕਰੋੜਾਂ ਸਰਕਸਾਂ ਹੁੰਦੀਆਂ ਸੀ, ਹੁਣ ਜਿਹੜੀਆਂ ਸੌਆਂ ਦੀ ਗਿਣਤੀ 'ਚ ਆ ਗਈਆਂ ਹੈਗੀਆਂ। ਪੰਜਾਬ ਇੱਕ ਪੰਜ ਦਰਿਆਵਾਂ ਦੀ ਧਰਤੀ ਹੈ, ਮੇਲਿਆਂ ਦੀ ਧਰਤੀ ਹੈ ਅਤੇ ਮੇਲੇ ਅੱਗੇ ਵੀ ਲੱਗਦੇ ਰਹਿਣ। ਅਤੇ ਸਰਕਾਰ ਨੂੰ ਬਸ ਇਹੀ ਅਪੀਲ ਕਰਨਾ ਚਾਹੁੰਦੇ, ਵੱਧ ਚੜ੍ਹ ਕੇ ਸਹਿਯੋਗ ਦਿਓ, ਔਰ ਸਰਕਾਰ ਸਹਿਯੋਗ ਦੇ ਵੀ ਰਹੀ ਹੈ। ਐਨ ਓ ਸੀਜ਼ ਵਗੈਰਾ ਦੇ ਵਿੱਚ ਸਾਨੂੰ ਕੋਈ ਇੰਨੀਆਂ ਦਿੱਕਤਾਂ ਨਹੀਂ ਆਉਂਦੀਆਂ। ਜਿੱਥੇ ਵੀ ਅਸੀਂ ਕਿਤੇ ਮੇਲਾ ਵਗੈਰਾ ਅਪਲਾਈ ਕਰਦੇ ਹਾਂ ਤਾਂ ਸਾਨੂੰ ਐਨ ਓ ਸੀਜ਼ ਵਗੈਰਾ ਮਿਲਦੀਆਂ ਹੈਗੀਆਂ।
ਸਰ, ਕਾਰਨੀਵਾਲ ਦੇ ਅੰਦਰ ਸਟਾਲਸ ਵਗੈਰਾ ਕਿਹੜੇ ਕਿਹੜੇ ਲਗਾਏ ਜਾ ਰਹੇ?
ਸਰ, ਬਹੁਤ ਅਲੱਗ-ਅਲੱਗ ਸਟੋਲਸ ਲਗਾਈ ਜਾ ਰਹੇ ਹੈ। ਜੋਧਪੁਰੀ ਪੰਜਾਬੀ ਜੁੱਤੀ ਦਾ ਸਟਾਲਸ ਹੈ, ਫਰਨੀਚਰ ਦਾ ਸਟਾਲਸ ਹੈ, ਕਰੋਕਰੀ ਦਾ ਸਟਾਲਸ ਹੈ, ਕੱਪੜਿਆਂ ਦੇ ਅਲੱਗ-ਅਲੱਗ ਸਟਾਲਸ ਨੇ, ਖਾਣ ਪੀਣ ਦੇ ਵੀ ਬਾਹਰੋਂ ਜੈਪੁਰ ਤੋਂ ਸਟਾਲਸ ਵਗੈਰਾ ਆਏ ਹੋਏ ਨੇ, ਪੀਜ਼ਾ ਦਾ, ਡੋਮੀਨੋਜ਼ ਦਾ ਸਟਾਲਸ ਲਗਾਇਆ ਜਾ ਰਿਹਾ। ਹੋਰ ਵੀ ਇੱਥੇ ਕਈ ਨਵੀਆਂ ਤੋਂ ਨਵੀਆਂ ਚੀਜ਼ਾਂ ਤੁਹਾਨੂੰ ਜੋ ਬਾਹਰੋਂ ਅਸੀਂ ਆ ਕੇ ਇੱਥੋਂ ਸ਼ੋਪਿੰਗ ਕਰ ਸਕਦੇ ਹਾਂ, ਕਿ ਜੋ ਅਸੀਂ ਦਿੱਲੀ ਵਗੈਰਾ ਸ਼ਹਿਰਾਂ 'ਚੋਂ ਲੈਣ ਜਾਣੀਆਂ ਪੈਂਦੀਆਂ, ਉਹ ਤੁਹਾਨੂੰ ਇੱਥੇ ਇੱਕ ਮੇਲੇ ਦੇ ਵਿੱਚ ਆ ਕੇ ਮਿਲ ਜਾਂਦੀਆਂ, ਅਤੇ ਜਿਸ ਦੇ ਰੇਟਸ ਵੀ ਬਹੁਤ ਨੋਰਮਲ ਹੁੰਦੇ ਨੇ ਅਤੇ ਸੇਲਸ ਦੇ ਵੀ ਸਾਰੇ ਸਮਾਨ ਵਧੀਆ ਸਭ ਕੁਝ ਮਿਲਦਾ।
ਸਰ, Circus ਤੋਂ ਇਲਾਵਾ Circus ਤੋਂ ਇਲਾਵਾ ਹੋਰ ਬੱਚਿਆਂ ਲਈ ਕੀ ਖਾਸ?
ਅਗਰ ਕਿਸੇ ਦੇ ਸਟਾਲ।
ਸਰ, ਬਹੁਤ ਨਵੇਂ ਨਵੇਂ ਝੂਲੇ, ਜਿੱਦਾਂ ਮੈਂ ਦੱਸਿਆ, ਤੁਸੀਂ ਜਿੱਦਾਂ ਪਹਿਲੇ ਕੁਐਸਚਨ ਪੁੱਛਿਆ ਸੀ ਕਿ ਨਾਇਗਰਾ ਫਾਲ ਦਾ ਕੀ, ਉਹ ਸਾਰਾ ਪੂਰਾ ਫਾਈਬਰ ਦਾ ਮਾਡਲ ਹੈ, ਜਿਸ ਵਿੱਚ ਕਿ ਬੱਚਿਆਂ ਨੂੰ ਪ੍ਰੋਪਰ ਫੀਲ ਆਵੇ। ਇਹ ਕੋਈ ਤਰਪਾਲ ਜਾਂ ਕਿਸੇ ਚੀਜ਼ ਨਾਲ ਬਣਿਆ ਹੋਇਆ, ਸੌ ਫੀਟ ਬਾਏ ਪੈਂਤੀ ਫੁੱਟ ਦੀ ਹਾਈਟ ਦਾ ਫਾਈਬਰ ਮਾਡਲ ਹੈ। ਕੋਈ ਤਰਪਾਲ ਨਾਲ ਝਰਨਾ ਨਹੀਂ ਬਣਾਇਆ ਹੋਇਆ ਜਿਹਨੂੰ ਅਸੀਂ ਨਾਇਗਰਾ ਫਾਲ ਦਾ ਨੇਮ ਦੇ ਰਹੇ ਹਾਂ। ਫਾਈਬਰ ਮਾਡਲ ਹੈ, ਜਿਸ ਕਾਰਨ ਕਿ ਲੋਕਾਂ ਨੂੰ ਪਤਾ ਲੱਗੇ ਕਿ ਨਾਇਗਰਾ ਫਾਲ ਉੱਥੇ ਜਾ ਕੇ ਕੀ ਹੈ। ਔਰ ਅਸੀਂ ਖੁਦ ਉੱਥੇ ਜਾ ਕੇ ਦੇਖਿਆ ਤਾਂ ਉਸ ਤੋਂ ਬਾਅਦ ਇਹਨੂੰ ਇੱਥੇ ਲਿਆ ਕੇ ਬਣਵਾਇਆ ਵਾ। ਖੁਦ ਜਾ ਕੇ ਉਹਦੀ ਮਾਡਲਿੰਗ ਕੀਤੀ ਹੈ, ਸਾਰੀ ਪਲੈਨਿੰਗ ਕੀਤੀ ਹੈ, ਖੁਦ ਜਾ ਕੇ ਉਹਨੂੰ ਪ੍ਰੋਪਰ ਸੈਟਅਪ ਕਰਕੇ ਫਿਰ ਇੱਥੇ ਲਿਆ ਕੇ ਉਹਨੂੰ ਪ੍ਰੋਪਰ ਫਾਈਬਰ 'ਚ ਬਣਾਇਆ।
ਜਦੋਂ Circus ਦਾ ਨਾਂ ਲੈਂਦੇ ਆ ਨਾ, ਤਾਂ ਬੱਚਿਆਂ ਦੇ ਦਿਮਾਗ 'ਚ ਸਾਰਿਆਂ ਨਾਲੋਂ ਪਹਿਲਾਂ ਆਉਂਦਾ ਵੀ ਕੁਛ ਜਿਹੜੇ ਐਨੀਮਲਸ ਵਗੈਰਾ ਦੇਖਣ ਨੂੰ। ਤੁਸੀਂ ਪਹਿਲਾਂ ਵੀ ਦੱਸਿਆ।
ਸਰ, ਇਸ ਲਈ ਅਸੀਂ ਇਲੈਕਟ੍ਰੋਨਿਕ ਐਨੀਮਲਸ ਲੈ ਕੇ ਆਏ ਹਾਂ ਨਾ ਸਰ, ਕਿ ਬੱਚਿਆਂ ਨੂੰ ਉਹ ਜੋ ਐਨੀਮਲਸ ਅਲੋਪ ਹੋ ਗਏ ਨੇ ਜਾਂ ਗੌਰਮੈਂਟ ਵੱਲੋਂ ਬੰਦ ਕਰਵਾ ਦਿੱਤੇ ਗਏ ਨੇ, ਉਹਦੀ ਜਗ੍ਹਾ 'ਤੇ ਇਸ ਲਈ ਉਹਨੂੰ ਅਸੀਂ ਐਨੀਮਲਸ ਉਹ ਵਾਲੇ ਲੈ ਕੇ ਆਏ ਕਿ ਬੱਚਿਆਂ ਨੂੰ ਹਰ ਇੱਕ ਐਨੀਮਲ ਦਾ ਪਤਾ ਲੱਗੇ। ਅਤੇ ਉਸ ਵਿੱਚ ਨਾਲ ਹੋਰ ਵੀ ਅਫਰੀਕਨ ਕਲਾਕਾਰ ਨੇ ਸਾਡੇ ਕੋਲ, ਜਿੱਦਾਂ ਬਾਹਰਲੇ ਕਲਾਕਾਰ ਨੇ ਜਿਹੜੇ ਆਪਾਂ ਟੀਵੀਆਂ ਵਗੈਰਾ 'ਤੇ ਦੇਖਦੇ ਨੇ ਬੱਚੇ, ਉਹ ਵੀ ਇੱਥੇ ਬੈਠ ਕੇ ਬੱਚੇ ਇੱਥੇ ਦੇਖਣ ਨੂੰ ਆਨੰਦ ਮਿਲਦਾ।
ਤੁਸੀਂ ਦੱਸੋ ਜਿਵੇਂ ਸਟਾ-
ਕਿੰਨੇ ਕੁ ਸਟਾਫ ਜਿਹੜਾ, ਕਿੰਨੇ ਕੁ ਲੋਕ ਜਿਹੜੇ ਤੁਹਾਡੇ 'ਚ ਕੰਮ ਕਰਨਗੇ?
ਸਰ, ਡੇਢ ਸੌ ਤੋਂ ਦੋ ਸੌ ਬੰਦਿਆਂ ਦਾ ਸਟਾਫ ਹੈ ਜੀ ਸਾਡੇ ਕੋਲ ਆਪਣਾ, ਜਿਹੜਾ ਇੱਥੇ ਵਰਕਿੰਗ ਕਰਦਾ। ਜਿਹੜਾ ਆਰਟਿਸਟ ਸਟਾਫ ਹੈ ਉਹ ਸੱਠ ਤੋਂ ਸੱਤਰ ਬੰਦਿਆਂ ਦਾ ਵਾ, ਉਹਦੇ ਨਾਲ ਦੂਸਰਾ ਸਟਾਫ ਹੈ ਸਾਰਾ ਜਿਹੜਾ ਹੈਲਪਿੰਗ ਸਟਾਫ ਹੁੰਦਾ ਵਾ, ਤੇ ਉਹ ਸਾਰਾ ਚੱਲਦਾ।
ਤੁਸੀਂ ਜਿਵੇਂ ਸਟਾਰਟਿੰਗ 'ਚ ਕਿਹਾ ਆਪਣੇ ਫਿਰ ਹੇਰਾ ਫੇਰੀ ਵਾਲੀ ਰਾਇਲ Circus ਅਸੀਂ ਲੈ ਕੇ ਆਏ ਹਾਂ, ਹੋਰ ਵੀ ਬਹੁਤ ਬਹੁਤ ਨੇ ਜਿਹੜੇ ਕਲੇਮ ਕਰਦੇ ਨੇ ਇਸ ਚੀਜ਼ ਨੂੰ, ਤੇ ਉਹਨਾਂ ਨਾਲੋਂ ਆਪਣੀ ਡਿਫਰੈਂਟ ਕਿਵੇਂ ਹੈ ਤੇ ਐਕਚੁਅਲ ਕਿਹੜੀ ਬ-
ਸਰ, ਕਲੇਮ ਕਰਦੇ ਤੇ ਕਲੇਮ ਦੇ ਵਿੱਚ ਬਹੁਤ ਫਰਕ ਹੁੰਦਾ ਜੀ।
ਕਿਉਂਕਿ ਪਹਿਲਾਂ ਵੀ ਆ ਚੁੱਕੇ ਉਹਨਾਂ ਨੇ ਇੱਥੇ ਵੀ ਕਿਤੇ ਉਹ ਵੀ ਇਹ ਕਿਹਾ ਸੀ ਕਿ ਅਸੀਂ ਉਹ ਫਿਰ ਹੇਰਾ ਫੇਰੀ ਵਾਲੀ ਰਾਇਲ Circus ਆ ਗਏ।
ਸਰ, ਗੱਲ ਪਤਾ ਕੀ ਹੈਗੀ, ਇਹਦੇ ਵਿੱਚ
ਤੇ ਡਿਫਰੈਂਸ ਕੀ ਹੈ ਆਪਣਾ, ਮਤਲਬ ਕਿ ਡਿਫਰੈਂਸ?
ਮੂਵੀ ਲਗਾ ਕੇ ਤੰਬੂ ਦੇਖੋਗੇ ਤਾਂ ਤੁਹਾਨੂੰ ਖੁਦ ਨੂੰ ਪਤਾ ਲੱਗ ਜਾਊਗਾ ਕਿ ਉਹ Circus ਹੈਗੀ ਹੈ ਜਾਂ ਨਹੀਂ ਹੈਗੀ, ਜਾਂ ਵਿੱਚ ਤੁਹਾਨੂੰ ਕਈ ਆਰਟਿਸਟ ਦੇ ਕਲਿੱਪਸ ਉਹਦੇ ਵਿੱਚ ਦੇਖਣ ਨੂੰ ਮਿਲੂਗਾ, ਜਿਸ ਵਿੱਚ ਤੁਹਾਨੂੰ ਖੁਦ ਨੂੰ ਪਤਾ ਲੱਗ ਜਾਊਗਾ। ਉਹ ਵੀ ਸ਼ੂਟਿੰਗ ਲਈ ਅਸੀਂ ਰੈਂਟ ਤੇ ਦਿੱਤੀ ਸੀਗੀ ਤੇ ਉਹਦੀ Circus ਉਹਨਾਂ ਨੇ ਕੋਈ ਨਵੀਂ ਬਣਾ ਕੇ ਨਹੀਂ ਲਗਾਈ ਸੀ।
ਹੂੰ ਠੀਕ, thank you so much, thank you.
Thank you so much.